ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ।
ਜਿਹੜਾ ਮੁੱਖ ਮੰਤਰੀ ਪਾਰਲੀਮੈਂਟ ਦੇ ਵਿੱਚ 11 ਵਜੇ ਨਸ਼ੇ ਦੀ ਹਾਲਤ 'ਚ ਆਉਂਦਾ ਸੀ, ਉਹ ਹੁਣ ਸੂਬਾ ਚਲਾ ਰਿਹਾ ਹੈਗਾ ਸਰ।
75 साल में, आजादी के बाद 75 साल में किसी गृह मंत्री ने आके इस किस्म की गुंडागर्दी का स्टेटमेंट दिया हो। खुलेआम धमकी पंजाब के लोगों को देके जा रहे हैं कि
कि जो राहुल गांधी बोल रहा है वो सच है और नरेंद्र मोदी प्रधानमंत्री नहीं बन रहा है। खत्म कहानी।
बहुत सारे युवा जो हैं वो नशे की अंदर डूबे हुए हैं, नशे में डूबे हुए हैं। नशा खत्म करेंगे।
हर मोहल्ले में मोहल्ला क्लिनिक खोला जाएगा। शानदार डिस्ट्रिक्ट हॉस्पिटल जितने उनको मल्टी स्पेशलिटी बना के उनको शानदार प्राइवेट हॉस्पिटल।
Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਪੰਜਾਬ ਵਿੱਚ 1 ਜੂਨ ਨੂੰ ਚੋਣਾਂ ਪੈ ਚੁੱਕੀਆਂ ਹਨ। ਹੁਣ ਤਾਂ ਬਸ ਨਤੀਜਾ ਆਉਣਾ ਬਾਕੀ ਹੈ। 4 ਜੂਨ ਨੂੰ ਉਹ ਵੀ ਆ ਜਾਵੇਗਾ। ਹਰ ਰਾਜਨੀਤਿਕ ਪਾਰਟੀ ਦੇ ਨੇਤਾ ਆਪਣਾ ਜਿੰਨਾ ਜ਼ੋਰ ਲਗਾ ਸਕਦੇ ਸੀ ਇਹਨਾਂ ਚੋਣਾਂ ਵਿੱਚ ਆਪਣੀ ਜਿੱਤ ਲਈ, ਉਹ ਲਗਾ ਚੁੱਕੇ ਹਨ। ਆਜ਼ਾਦ ਉਮੀਦਵਾਰ ਵੀ ਆਪਣਾ ਪੂਰਾ ਜ਼ੋਰ ਲਗਾ ਚੁੱਕੇ ਹਨ। ਭਾਵੇਂ ਪੰਜਾਬ ਵਿੱਚ ਉਹਨਾਂ ਦੀ ਜਿੱਤ ਦੀ ਸੰਭਾਵਨਾ ਨਾ ਦੇ ਬਰਾਬਰ ਹੀ ਹੁੰਦੀ ਹੈ, ਪਰ ਉਹਨਾਂ ਨੇ ਵੀ ਵਾਹਵਾ ਪ੍ਰਯਾਸ ਕੀਤੇ ਹਨ ਇਸ ਵਾਰ ਕਿ ਕਿਸੇ ਤਰ੍ਹਾਂ ਜਿੱਤ ਪ੍ਰਾਪਤ ਕੀਤੀ ਜਾਵੇ। ਦੋਸਤੋ, ਜ਼ਿਆਦਾਤਰ ਵੋਟਾਂ ਪੈਂਦੇ ਹੀ ਚੋਣਾਂ ਲੜਨ ਵਾਲੇ ਉਮੀਦਵਾਰ ਬਿਲਕੁਲ ਰਿਲੈਕਸ ਮੂਡ ਵਿੱਚ ਆ ਜਾਂਦੇ ਹਨ, ਪਰ ਕੀ ਉਹਨਾਂ ਦੇ ਸਪੋਰਟਰ ਵੋਟਰ ਉਹ ਉਹਨਾਂ ਵਾਂਗ ਰਿਲੈਕਸ ਮੂਡ ਵਿੱਚ ਹੁੰਦੇ ਹਨ ਜਾਂ ਪਹਿਲਾਂ ਵਾਂਗ ਹੀ ਅਗਰੈਸਿਵ? ਅੱਜ ਇਸੇ ਹੀ ਵਿਸ਼ੇ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਦੋਸਤੋ, ਜਦੋਂ ਵੋਟਾਂ ਪੈ ਜਾਂਦੀਆਂ ਹਨ, VOTING machine ਵਿੱਚ ਜਿੱਤ ਹਾਰ ਦਾ ਫੈਸਲਾ ਕੈਦ ਹੋ ਜਾਂਦਾ ਹੈ, ਤਾਂ ਸਿਆਣੇ ਸਿਆਸਤਦਾਨ ਚੋਣਾਂ ਵੇਲੇ ਦੀ ਤਲਖੀ ਗਰਮੀ ਛੱਡ ਕੇ ਰਿਲੈਕਸ ਮੂਡ ਵਿੱਚ ਹੋ ਜਾਂਦੇ ਹਨ। ਉਹ ਆਪਣੇ ਪਰਿਵਾਰ ਜਾਂ ਸਮਰਥਕਾਂ ਨਾਲ ਰਿਲੈਕਸ ਮੂਡ ਦੀਆਂ ਤਸਵੀਰਾਂ ਤਕਰੀਬਨ ਸੋਸ਼ਲ ਮੀਡੀਆ ਵਿੱਚ ਵੀ ਅਪਲੋਡ ਕਰਦੇ ਹੀ ਹਨ। ਭਾਵੇਂ ਚੋਣਾਂ ਵੇਲੇ ਜੋ ਮਰਜ਼ੀ ਕੁਝ ਤਲਖ ਬੋਲਿਆ ਹੋਵੇ, VOTING ਹੁੰਦੇ ਹੀ ਉਹ ਇੱਕਦਮ ਕੂਲ ਹੋ ਜਾਂਦੇ ਹਨ। ਪਰ ਹੌਲੇ ਸਿਆਸਤਦਾਨ, ਜੋ ਨਵੇਂ-ਨਵੇਂ ਸਿਆਸਤਦਾਨ ਬਣੇ ਹੁੰਦੇ ਹਨ ਜਾਂ ਕੁਝ ਸਿਆਸਤਦਾਨ ਹੋ ਕੇ ਵੀ ਕਮਲੇ ਜਿਹਾ ਵਿਹਾਰ ਕਰਦੇ ਹਨ, ਉਹ VOTING ਤੋਂ ਬਾਅਦ ਵੀ ਜ਼ਬਾਨ ਵਿੱਚ ਤਲਖੀ ਰੱਖਦੇ ਹਨ। ਮੀਡੀਆ ਵਿੱਚ ਆ ਕੇ ਅਕਸਰ ਆਪਣੀ ਜਿੱਤ ਦਾ ਦਾਅਵਾ ਕਰਦੇ ਹਨ, ਜਦੋਂ ਕਿ ਉਹ ਖੁਦ ਉਸ ਜਿੱਤ ਪ੍ਰਤੀ ਓਨੇ ਆਸਵੰਦ ਹੁੰਦੇ ਨਹੀਂ। ਇਹੋ ਜਿਹੀ ਸ਼ਖਸੀਅਤ ਰਾਜਨੀਤੀ ਵਿੱਚ ਉਸ ਦੇ ਅਨਾੜੀ ਹੋਣ ਦੀ ਗਵਾਹੀ ਭਰਦੀ ਹੈ। ਦੋਸਤੋ, ਇਹ ਕੌੜਾ ਸੱਚ ਹੈ, ਇਹ ਰਾਜਨੇਤਾ, ਰਾਜਨੀਤਿਕ ਪਾਰਟੀਆਂ ਹੀ ਹਨ ਜਿਹੜੀਆਂ ਸਮਾਜ ਵਿੱਚ ਵੰਡੀਆਂ ਪਾਉਂਦੀਆਂ ਹਨ। ਬੇਸ਼ੱਕ ਗੱਲਾਂ ਸਰਬੱਤ ਦੇ ਭਲੇ ਦੀਆਂ, ਸਰਬ ਸਾਂਝੀਵਾਲਤਾ ਦੀਆਂ ਕਰਨ, ਪਰ ਰਾਜਨੀਤਿਕ ਚਾਲਾਂ ਸਮਾਜ ਨੂੰ ਤੋੜ ਕੇ, ਵੰਡ ਕੇ ਉਹਨਾਂ ਦੀਆਂ ਵੋਟਾਂ ਪ੍ਰਾਪਤ ਕਰਨ ਦੀਆਂ ਹੀ ਹੁੰਦੀਆਂ ਹਨ। ਸਮਾਜ ਨੂੰ ਜਾਤਾਂ ਦੇ ਨਾਂ ਤੇ, ਕਾਸਟ ਸਿਸਟਮ ਦੇ ਆਧਾਰ ਤੇ ਵੰਡਿਆ ਜਾਂਦਾ ਹੈ, ਪਰ ਟੋਪ ਲੀਡਰਸ਼ਿਪ ਇਹਨਾਂ ਰਾਜਨੀਤਿਕ ਪਾਰਟੀਆਂ ਜੋ ਇਹ ਕੰਮ ਕਰਦੀਆਂ ਹਨ, ਉਹਨਾਂ ਦੀ ਟੋਪ ਲੀਡਰਸ਼ਿਪ ਉਹ ਆਪੋਜੀਸ਼ਨ ਜਾਤਾਂ ਦੇ ਲੀਡਰਾਂ ਨਾਲ ਉਂਝ ਹੀ ਮਿਲਦੀਆਂ ਹਨ, ਉੱਠਦੀਆਂ ਬਹਿੰਦੀਆਂ ਹਨ ਅਤੇ ਲੋੜ ਪੈਣ ਤੇ ਉਹਨਾਂ ਦਾ ਸਮਰਥਨ ਲੈ ਕੇ ਸਰਕਾਰਾਂ ਵੀ ਬਣਾ ਲੈਂਦੀਆਂ ਹਨ। ਜਦੋਂ ਕਿ ਦੋਸਤੋ, ਉਸ ਪਾਰਟੀ ਦਾ ਵੋਟਰ ਉਹ ਤਾਂ ਜਾਤੀ ਨਫ਼ਰਤ ਦਾ ਸ਼ਿਕਾਰ ਹੋ ਕੇ ਆਪਣੇ ਹੀ ਗੁਆਂਢੀ, ਪਿੰਡ ਮੁਹੱਲੇ ਦੇ ਸੱਜਣ ਨੂੰ ਆਪਣਾ ਜਾਤੀਗਤ ਦੁਸ਼ਮਣ ਮੰਨਦੇ ਹੋਏ ਤਕਰੀਬਨ ਉਸ ਨਾਲ ਉਸੇ ਤਰ੍ਹਾਂ ਦਾ ਨਫ਼ਰਤ ਭਰਿਆ ਵਿਹਾਰ ਪਾਲਦਾ ਹੈ ਆਪਣੇ ਸੀਨੇ ਅੰਦਰ। ਜਾਤਾਂ ਹੀ ਕਿਉਂ ਦੋਸਤੋ, ਧਰਮਾਂ ਦੇ ਨਾਂ ਤੇ ਨਫ਼ਰਤਾਂ ਸਿਆਸੀ ਧਿਰਾਂ ਹੀ ਤਾਂ ਪੈਦਾ ਕਰਦੀਆਂ ਹਨ। ਦੋਸਤੋ, ਭਾਰਤ ਵਿੱਚ ਪੈਦਾ ਹੋਏ ਧਰਮ ਸਨਾਤਨੀ, ਬੋਧੀ, ਜੈਨ, ਸਿੱਖ ਹੋਵੇ ਜਾਂ ਆਰਿਆ ਸਮਾਜੀ, ਇਹ ਕਿਸੇ ਨਾਲ ਧਰਮ ਦੇ ਆਧਾਰ ਤੇ ਨਫ਼ਰਤ ਨਹੀਂ ਸਿਖਾਉਂਦੇ। ਇਹਨਾਂ ਦੀਆਂ ਬੁਨਿਆਦੀ ਸਿੱਖਿਆਵਾਂ ਤਕਰੀਬਨ ਸਭ ਨਾਲ ਮਿਲ ਜੁਲ ਕੇ ਚੱਲਣ ਦੀਆਂ ਹਨ, ਇਸ ਵਿੱਚ ਨਫ਼ਰਤ ਲਈ ਥਾਂ ਹੁੰਦੀ ਹੀ ਨਹੀਂ। ਪਰ ਰਾਜਨੀਤਿਕ ਲੋਕ, ਅਖੌਤੀ ਨੇਤਾ, ਇਹਨਾਂ ਦੇ ਟਾਊਟ ਧਰਮ ਦੇ ਖੇਤਰ ਵਿੱਚ ਇੱਕ ਦੂਜੇ ਪ੍ਰਤੀ ਨਫ਼ਰਤਾਂ ਹੀ ਤਾਂ ਫੈਲਾਉਂਦੇ ਹਨ। ਪੰਜਾਬ ਵਿੱਚ ਕਿਸੇ ਵੇਲੇ ਬੱਸਾਂ, ਟ੍ਰੇਨਾਂ, ਘਰਾਂ ਚੋਂ ਕੱਢ ਕੱਢ ਹਿੰਦੂ ਮਾਰੇ ਜਾਂਦੇ ਰਹੇ। ਉਸ ਤੋਂ ਬਾਅਦ ਅੱਤਵਾਦ ਕੰਟਰੋਲ ਕਰਨ ਦੇ ਨਾਂ ਤੇ ਸਿੱਖ ਜਵਾਨੀ ਉਸ ਦਾ ਘਾਣ ਹੋਇਆ ਸੀ ਕਾਲੇ ਦੌਰ ਵਿੱਚ। ਪਰ ਦੋਸਤੋ, ਲੀਡਰ ਉਹ ਵੋਟਾਂ ਵੇਲੇ ਹਿੰਦੂਆਂ ਦੀਆਂ ਅਤੇ ਸਿੱਖਾਂ ਦੀਆਂ ਵੋਟਾਂ, ਦੋਹਾਂ ਦੀਆਂ ਹੀ ਵੋਟਾਂ ਮੰਗਦੇ ਹਨ, ਪਰ ਲੋਕ ਉਹ ਤਾਂ ਅੰਦਰ ਹਾਲੇ ਵੀ ਕੁੜੱਤਣ ਪਾਲੀ ਬੈਠੇ ਹਨ ਜੋ ਉਸ ਸਮੇਂ ਉਹ ਨਫ਼ਰਤਾਂ ਅੰਦਰ ਛਿਪੀਆਂ ਹੋਈਆਂ ਸਨ ਉਹਨਾਂ ਦੇ ਅੰਦਰ। ਇਹਨਾਂ ਸਿਆਸਤਦਾਨਾਂ ਦੇ ਕਰਕੇ ਹੀ ਇਹ ਸੰਵਿਧਾਨ ਖਿਲਾਫ ਬੋਲਦੇ ਵੀ ਹਨ ਅਤੇ ਉਸੇ ਸੰਵਿਧਾਨ ਪ੍ਰਤੀ ਵਫਾਦਾਰੀ ਦੀ ਸਹੁੰ ਚੁੱਕ ਕੇ ਮਿਨਿਸਟਰ ਜਾਂ MLA, MP ਬਣ ਜਾਂਦੇ ਹਨ। ਰਾਜਨੇਤਾਵਾਂ ਨੇ ਸਮਾਜ ਵਿੱਚ ਘ੍ਰਿਣਾ ਵੰਡੀ ਹੈ ਦੋਸਤੋ। ਹਿੰਦੂ ਅਤੇ ਸਿੱਖ ਨਹੁੰ ਮਾਸ ਦੇ ਰਿਸ਼ਤੇ ਵਾਂਗ ਸਮਾਜ ਵਿੱਚ ਗੁਰੂ ਨਾਨਕ ਵੇਲੇ ਤੋਂ ਹੀ ਰਹਿ ਰਹੇ ਸਨ, ਖਾਸ ਕਰ ਪੰਜਾਬ ਵਿੱਚ।
ਪਰ ਅੱਜ ਵੇਖੋ, ਲੋਕ ਮਿਲ ਕੇ ਵੀ ਮਿਲਦੇ ਨਹੀਂ। ਅੰਦਰ ਰਾਜਨੇਤਾਵਾਂ ਦੀਆਂ ਫੈਲਾਈਆਂ ਨਫ਼ਰਤਾਂ, ਘਿਰਣਾ ਉਹ ਕਾਇਮ ਰਹਿੰਦੀਆਂ ਹੀ ਹਨ। ਇਸੇ ਨਫ਼ਰਤ ਭਰੇ ਮਾਹੌਲ 'ਚੋਂ ਜਵਾਨੀ ਨਿਕਲ ਕੇ ਬਾਹਰ ਵਿਦੇਸ਼ਾਂ ਵਿੱਚ ਭੱਜ ਰਹੀ ਹੈ, ਜਿੱਥੇ ਉਹ ਆਜ਼ਾਦ ਜ਼ਿੰਦਗੀ ਅਤੇ ਕੁਝ ਹੱਦ ਤੱਕ ਕਾਮਯਾਬ ਜ਼ਿੰਦਗੀ ਆਰਥਿਕ ਤੌਰ 'ਤੇ ਬਤੀਤ ਕਰ ਸਕਦੀ ਹੈ। ਪਰ ਸਾਡੇ ਨੇਤਾ ਇਹ ਕੂਲ ਕੂਲ ਰਿਲੈਕਸ ਮੂਡ ਵਿੱਚ। ਜਦੋਂ 4 ਜੂਨ ਨੂੰ ਚੋਣਾਂ ਦੇ ਨਤੀਜੇ ਆ ਜਾਣਗੇ ਤਾਂ ਜਿੱਤੇ ਹੋਏ ਕੈਂਡੀਡੇਟ VIP ਹੋ ਜਾਣਗੇ। ਕੇਂਦਰ ਵਿੱਚ ਸੱਤਾਧਾਰੀ ਪਾਰਟੀ, ਉਸਦੇ ਨੇਤਾ ਉਹ VVIP ਹੋ ਜਾਣਗੇ। ਜਿੱਤੀ ਧਿਰ ਖੁਸ਼ੀਆਂ ਮਨਾਏਗੀ, ਪਰ ਦੋਸਤੋ, ਹਾਰੀ ਹੋਈ ਧਿਰ, ਉਸ ਕੋਲ ਕੀ ਬਹਾਨਾ ਹੋਵੇਗਾ? ਉਹ EVM ਦੀ ਖਰਾਬੀ, ਖਰਾਬੀ ਨਹੀਂ ਸਗੋਂ ਇਹ ਕਹਿਣਾ ਚਾਹੀਦਾ ਹੈ ਕਿ ਉਸਦੇ ਹੈਕ ਹੋਣ ਦਾ ਬਹਾਨਾ ਬਣਾਵੇਗੀ। ਦੋਸਤੋ, ਇਸ ਦੀ ਪੂਰੀ ਨਹੀਂ ਸਗੋਂ ਪੱਕੀ ਸੰਭਾਵਨਾ ਹੈ ਕਿ ਇਸ ਵਾਰ ਕੇਂਦਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਵੇਗੀ। ਬਹੁਤ ਸਾਰੇ ਓਪੀਨੀਅਨ ਪੋਲ, ਐਗਜ਼ਿਟ ਪੋਲ ਇਸ ਦਾ ਇਸ਼ਾਰਾ ਕਰ ਹੀ ਰਹੇ ਹਨ। ਦੋਸਤੋ, ਇਸ ਵਾਰ ਪੰਜਾਬ ਦੀਆਂ ਲੋਕ ਸਭਾ ਚੋਣਾਂ ਵਿੱਚ ਸਭ ਦੀਆਂ ਨਜ਼ਰਾਂ BJP ਉੱਪਰ ਹੀ ਹਨ। ਭਾਰਤੀ ਜਨਤਾ ਪਾਰਟੀ ਦੀ ਪੰਜਾਬ ਵਿੱਚ ਪਰਫੋਰਮੈਂਸ ਵੇਖਣ ਵਾਲੀ ਹੋਵੇਗੀ। ਆਪੋਜੀਸ਼ਨ ਪਾਰਟੀਆਂ ਵਿੱਚ ਕੇਂਦਰ ਵਿੱਚ ਕਾਂਗਰਸ ਸਰਕਾਰ ਲੱਗਦਾ ਹੈ ਕਿ ਹੋਰ ਵੀ ਨਿਘਾਰ ਵੱਲ ਜਾਵੇਗੀ। ਹੋ ਸਕਦਾ ਹੈ ਕਿ ਕਾਂਗਰਸ ਦੀਆਂ ਸੀਟਾਂ ਘਟ ਕੇ 30 ਤੋਂ ਵੀ ਥੱਲੇ ਆ ਸਕਦੀਆਂ ਹਨ। ਵੱਧ ਤੋਂ ਵੱਧ ਉਹਨਾਂ ਨੂੰ 50 ਸੀਟਾਂ ਹੀ ਦੇਣੀਆਂ ਚਾਹੀਦੀਆਂ ਹਨ, ਪਰ ਉਹ ਵੀ ਮੁਸ਼ਕਲ ਜਿਹਾ ਲੱਗਦਾ ਹੈ। ਪਰ ਕਾਂਗਰਸ ਪਾਰਟੀ ਦੇ ਲੀਡਰ, ਉਹਨਾਂ ਦੇ ਪੱਤਰਕਾਰ, ਉਹ ਤਾਂ ਸਰਕਾਰ ਬਣਾਉਣ ਦਾ ਦਾਅਵਾ ਤੱਕ ਕਰੀ ਜਾ ਰਹੇ ਹਨ, ਜੋ ਲਗਭਗ ਅਸੰਭਵ ਹੀ ਹੈ। ਦੋਸਤੋ, ਕਾਂਗਰਸ ਦੇ ਸਰਵੇ ਸਰਵਾ ਯੁਵਰਾਜ ਕਹੇ ਜਾਂਦੇ ਰਾਹੁਲ ਗਾਂਧੀ, ਉਹ ਜਿੱਤ ਹਾਰ ਦੀ ਚਰਚਾ ਚਿੰਤਨ ਕਰਨ ਦੀ ਥਾਂ ਵਿਦੇਸ਼ ਚਲੇ ਜਾਣਗੇ। ਇਹ ਪੱਕਾ ਹੀ ਹੈ ਕਿ ਉਹ ਛੁੱਟੀਆਂ ਮਨਾਉਣ ਲਈ, ਰਿਲੈਕਸ ਹੋਣ ਲਈ ਵਿਦੇਸ਼ ਚਲੇ ਹੀ ਜਾਣਗੇ। ਪਰ ਵੋਟਰ ਅਤੇ ਉਹਨਾਂ ਦੇ ਸਪੋਰਟਰ, ਬਾਕੀਆਂ ਪਾਰਟੀਆਂ ਦੇ ਵੀ ਵੋਟਰ ਅਤੇ ਸਪੋਰਟਰ, ਉਹ ਤਾਂ ਆਪਸ ਵਿੱਚ ਇੱਟ ਕੁੱਤੇ ਦਾ ਵੈਰ ਰੱਖਦੇ ਹੋਏ ਇਸੇ ਸਮਾਜ ਵਿੱਚ ਵਿਚਰਨਗੇ ਅਤੇ ਰਹਿਣਗੇ। ਦੋਸਤੋ, ਇਹਨਾਂ ਚੋਣਾਂ ਵਿੱਚ ਸਿੱਖਣ ਵਾਲੀ ਗੱਲ ਇਹ ਹੈ ਕਿ ਇੱਕ ਤਾਂ ਲੋਕਤੰਤਰ ਹੀ ਇਸ ਵੇਲੇ ਰੂਲ ਕਰਨ ਲਈ ਸਭ ਤੋਂ ਬੈਸਟ ਆਪਸ਼ਨ ਹੈ। ਦੂਜਾ, ਕਦੇ ਵੀ ਰਾਜਨੇਤਾਵਾਂ ਦੇ ਉਕਸਾਏ ਵਿੱਚ ਆ ਕੇ ਧਰਮ ਜਾਂ ਜਾਤ ਦੇ ਆਧਾਰ ਤੇ ਆਪਣੇ ਸੱਜਣ ਮਿੱਤਰ, ਗੁਆਂਢੀ, ਜਾਣ ਪਛਾਣ ਦੇ ਕਿਸੇ ਵੀ ਸੱਜਣ ਨਾਲ ਆਪਣੇ ਸੀਨੇ ਵਿੱਚ ਨਫ਼ਰਤ ਨਾ ਪਾਲੋ। ਨਾਨਕ ਉੱਤਮ ਨੀਚ ਨਾ ਕੋਈ, ਗੁਰਬਾਣੀ ਦਾ ਇਹ ਸਿਧਾਂਤ ਆਪਣੀ ਜ਼ਿੰਦਗੀ ਵਿੱਚ ਪ੍ਰੈਕਟੀਕਲੀ ਅਪਣਾ ਲਓ। ਦੋਸਤੋ, ਜਿਸ ਨੇ ਤੁਹਾਡਾ ਕਦੀ ਬੁਰਾ ਨਹੀਂ ਕੀਤਾ, ਸਿਰਫ ਜਾਤ ਕਰਕੇ ਉਸ ਤੋਂ ਦੂਰੀ ਬਣਾਉਣੀ, ਉਸ ਨਾਲ ਨਫ਼ਰਤ ਕਰਨੀ, ਇਹ ਸਮਾਜ ਲਈ ਠੀਕ ਨਹੀਂ ਹੈ। ਦੋਸਤੋ, ਜੇ ਧਰਮ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਨਾਨਕ ਦੀ ਬਾਣੀ, ਉੱਥੇ ਤਾਂ ਨਫ਼ਰਤ ਹੈ ਹੀ ਨਹੀਂ, ਫਿਰ ਸਾਡੇ ਵਿੱਚ ਇਹ ਨਫ਼ਰਤ ਆਈ ਕਿੱਥੋਂ? ਗੁਰੂਆਂ ਦੀ ਬਾਣੀ ਦੇ ਪੰਨੇ ਸੜਕਾਂ ਤੇ ਰੋਲਣੇ, ਇਹ ਮਹਾਪਾਪ, ਇਹ ਪੰਜਾਬ ਵਿੱਚ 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 ਕਦੇ ਕਦਾਈ ਹੁੰਦਾ ਹੀ ਰਹਿੰਦਾ ਹੈ। ਇਹ ਕਿਵੇਂ ਕੋਈ ਕਰ ਸਕਦਾ ਹੈ? ਕਿ ਨਫ਼ਰਤ ਦਾ ਜਵਾਬ ਨਫ਼ਰਤ ਇਸੇ ਕਰਕੇ ਹੋ ਰਿਹਾ ਹੈ। ਮਰ ਰਿਹਾ ਹੈ ਇਸ ਵਿੱਚ ਗਰੀਬ, ਗਰੀਬ ਦਾ ਪੁੱਤ।
ਸਾਡੀ ਭਾਈਚਾਰਕ ਸਾਂਝ, ਇਹ ਸਭ ਕੁਝ ਮਰ ਰਹੀ ਹੈ ਇਸ ਦੌਰ ਵਿੱਚ ਅਤੇ ਸ਼ਾਇਦ ਸਾਡੀ ਗੈਰਤ ਵੀ। ਦੋਸਤੋ, ਦੋ ਟੁੱਕਰ ਸੁੱਟ ਕੇ ਮੁਫਤਖੋਰੀ ਦੇ ਨਾਂ ਤੇ ਅਸੀਂ ਪੰਜਾਬ ਨੂੰ ਬਰਬਾਦੀ ਵੱਲ ਤਾਂ ਨਹੀਂ ਲੈ ਕੇ ਜਾ ਰਹੇ? ਇਹਨਾਂ ਚੋਣਾਂ ਤੋਂ ਬਾਅਦ ਸਾਨੂੰ ਇਹ ਸੋਚਣ ਦੀ ਲੋੜ ਹੈ। ਨਫ਼ਰਤੀ ਚੁੱਕਵੇਂ ਚੁੱਕਵੇਂ ਭਾਸ਼ਣਾਂ ਵਾਲੇ ਲੀਡਰ, ਇਹ ਤਾਂ ਚੋਣ ਨਤੀਜਿਆਂ ਤੋਂ ਬਾਅਦ ਆਪਸ ਵਿੱਚ ਘਿਓ ਖਿਚੜੀ ਹੋ ਜਾਣਗੇ, ਪਰ ਦੋਸਤੋ, ਅਸੀਂ ਆਮ ਵੋਟਰ, ਅਸੀਂ ਕਿਉਂ ਇੱਟ ਕੁੱਤੇ ਦਾ ਵੈਰ ਪਾਲੀ ਫਿਰਦੇ ਹਾਂ ਆਪਸ ਵਿੱਚ ਅਤੇ ਇਸੇ ਤਰ੍ਹਾਂ ਹੀ ਵਿਚਰਦੇ ਹਾਂ ਇਸ ਸਮਾਜ ਵਿੱਚ? ਇਹ ਜ਼ਰੂਰ ਸੋਚਿਓ ਦੋਸਤੋ। ਚੋਣ ਨਤੀਜਿਆਂ ਤੋਂ ਬਾਅਦ ਫੇਰ ਮਿਲਦੇ ਹਾਂ। ਅੰਤ ਵਿੱਚ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। Moral of the this video is that ਕਿ ਲੀਡਰ ਕਿਸੇ ਦੇ ਸਕੇ ਨਹੀਂ ਹਨ। ਉਹ ਸਕੇ ਹਨ ਤਾਂ ਸੱਤਾ ਦੇ, ਸੱਤਾ ਤੋਂ ਪੈਸਾ, ਪੈਸੇ ਤੋਂ ਤਾਕਤ, ਇਹਨਾਂ ਦਾ ਮਕਸਦ ਹੁੰਦਾ ਹੈ। ਫੇਰ ਦੋਸਤੋ, ਕਿਉਂ ਅਸੀਂ ਸਮਾਜ ਵਿੱਚ ਐਵੇਂ ਇਹਨਾਂ ਦੀ ਪ੍ਰਚਾਰੀ ਫੈਲਾਈ ਹੋਈ ਨਫ਼ਰਤ ਦਾ ਸ਼ਿਕਾਰ ਹੋ ਕੇ ਆਪਣੀ ਜ਼ਿੰਦਗੀ ਵਿੱਚ ਨਫ਼ਰਤ ਫੈਲਾਈਏ? ਆਪਣੇ ਆਪਣੇ ਅਕੀਦੇ ਅਨੁਸਾਰ ਰੱਬ ਨੂੰ ਮੰਨਣਾ ਚਾਹੀਦਾ ਹੈ ਅਤੇ ਮੰਨੋ। ਜ਼ਿੰਦਗੀ ਵਿੱਚ, ਸਮਾਜ ਵਿੱਚ ਨਫ਼ਰਤ, ਘ੍ਰਿਣਾ, ਇਸ ਨੂੰ ਬਾਹਰ ਕੱਢੋ। ਦੋ ਫਲਸਫੇ ਜ਼ਿੰਦਗੀ ਵਿੱਚ ਧਾਰਨ ਕਰ ਲਓ, ਇੱਕ ਤਾਂ ਨਾਨਕ ਉੱਤਮ ਨੀਚ ਨਾ ਕੋਈ ਅਤੇ ਦੂਜਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਨੂੰ ਜ਼ਿੰਦਗੀ ਵਿੱਚ ਅਪਣਾਓ ਅਤੇ ਵਧੀਆ ਜੀਵਨ ਜੀਓ। ਚੋਣਾਂ ਆਉਂਦੀਆਂ ਅਤੇ ਜਾਂਦੀਆਂ ਰਹਿਣਗੀਆਂ ਦੋਸਤੋ, ਪਰ ਰਹਿਣਾ ਅਸੀਂ ਇਸੇ ਸਮਾਜ ਵਿੱਚ ਹੈ।
ਅੱਛਾ ਬੀਬਾ ਜੀ, ਹੁਣ ਤੁਸੀਂ ਦੱਸੋਗੇ ਝੋਨਾ ਕੀ ਹੁੰਦਾ? ਨਾਲੇ ਝੋਨਾ ਨਹੀਂ, ਚੋਨਾ।
देश के अंदर किस किस्म की तानाशाही चल रही है, चल रही है। लुधियाने में अभी 2 दिन पहले अमित शाह जी आए, वो क्या कह के गए हैं सुना आपने? धमकी दे के गए हैं कि 4 जून के बाद पंजाब की सरकार खत्म कर दी जाएगी और भगवंत मान को सीएम के पद से हटा दिया जाएगा। कैसे करेंगे? 92 सीट है हमारी, 117 में से 92 सीट है। खुलेआम धमकी देके जा रहे हैं। मुझे याद नहीं आता पिछले 75 साल में, आजादी के बाद 75 साल में किसी गृह मंत्री ने आके इस किस्म की गुंडागर्दी का स्टेटमेंट दिया हो। खुलेआम धमकी पंजाब के लोगों को देके जा रहे हैं कि पंजाबियों, आप 3 करोड़ पंजाबियों ने जो चुन के सरकार भेजी है, उस सरकार को अब एक हफ्ते के बाद हम बर्खास्त कर देंगे और आपके मुख्यमंत्री, चुने हुए मुख्यमंत्री को हटा देंगे। अमित शाह जी, इतना गुमान मत करो, पंजाबियों का दिल बहुत बड़ा होता है, प्यार से मांगते तो एक आध सीट दे भी देते, लेकिन धमकी दोगे तो फिर पंजाबी भी अपनी बात पे उतर आए तो फिर मुश्किल हो जाएगी अमित शाह जी आपको।